ਜਦੋਂ ਮੈਨੂੰ ਸਵੇਰੇ ਚੌਂਕੀਦਾਰ ਨੇ ਫੋਨ ਕੀਤਾ ਸੀਗਾ ਲਗਭਗ 6 ਵਜੇ ਨਾ ਉਹਨੇ ਆਖਿਆ ਵੀ ਤੁਹਾਡੇ ਰਾਜਿੰਦਰਾ ਟੱਟਾ ਬਾਹਰ ਤੇ ਉਹਨੇ ਜਦੋਂ ਆਸ-ਪਾਸੇ ਦੇਖਿਆ ਤਾਂ ਕਿਦਾਂ ਮਾਂ ਦੇ ਵਿੱਚ ਵੀ ਕੰਦ ਟੁੱਟੀ ਸੀਗੀ ਦਰਵਾਜ਼ੇ ਟੁੱਟੇ ਸੀਗੇ ਜਿੰਦਰੇ ਉਹਦੇ ਤੇ ਉਥੋਂ ਬੋਰੀਆਂ ਲੱਦ ਕੇ ਤੇ ਚੋਰੀ ਹੋਈ ਆ ਫਿਰ ਮੈਂ ਉਸੇ ਵੇਲੇ ਮੈਨੇਜਰ ਸਾਹਿਬ ਤੱਕ ਪਹੁੰਚ ਕਰਕੇ ਇਹਨਾਂ ਨੂੰ ਫੋਨ ਕੀਤਾ ਤੇ ਫਿਰ ਉਹਨਾਂ ਨੇ ਆਣ ਕੇ ਮੌਕਾ ਵੇਖ ਕੇ ਤੇ ਫਿਰ ਅਗਲੀ ਕਾਰਵਾਈ ਪੁਲਸ ਨੂੰ ਦੇ ਦਿੱਤੀ ਆ ਅੱਗੇ ਉਹ ਇਨਵੈਸਟੀਗੇਸ਼ਨਾਂ ਦੇ ਲੱਗੇ ਤੁਹਾਡੇ ਇੱਥੇ ਸਾਡੇ ਪੈਲਸ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਆ ਨੇ ਲੇਕਿਨ ਉਹ ਪਿੱਛੇ ਲੱਗੇ ਬਾਹਰ-ਬਾਰ ਸਾਈਡ ਤੇ ਨਹੀਂ ਪੱਕੇ ਹੋ ਰਹੇ ਲੱਗੇ ਹੋਏ ਉਹ ਅੰਦਰ ਹਾਲ ਵਾਲੀ ਸਾਈਡ ਤੇ ਨੇ ਮੇਰਾ ਨਾਂ ਜੀ ਵਿਸ਼ਾਲ ਸਿੰਘ ਦਸਰੋਟੀਆ ਵੇਅਰ ਉਸ ਮੈਨੇਜਰ ਤਾਰੀਵਾਲ ਸਾਡੇ ਜਿੱਥੋਂ 110 ਕਬੋਰੀਆਂ ਕੋਈ ਲਗ-ਲਗ ਭਗ ਚੋਰੀ ਹੋਈਆਂ ਚੋਲਾ ਦੀ ਰਾਤ ਨੂੰ ਤੇ ਇਸੇ ਮਸਲੇ 'ਚ ਫਿਰ ਅਸੀਂ ਕੰਪਲੇਨਟ ਕੰਪਲੋਡ ਦਸ ਦਸ ਕਾਸ਼ ਦਿੱਤੀ ਆ ਪੁਲਸ ਵਾਲਿਆਂ ਨੂੰ ਸਵੇਰੇ ਕੋਈ ਸਾਢੇ ਕਿਚੇ ਵੇ ਪਤਾ ਲੱਗਿਆ ਸਰਪੰਚ ਸਾਹਿਬ ਨਾਲ ਇੰਦਾ ਪੈਲੇਸ ਹੈ ਇੰਦੇ ਗੇਟ ਦਾ ਵੀ ਟਟਾਲਾ ਟੋਲਾ ਟੁੱਟੇ ਦਾ ਸੀ ਤੇ ਫਿਰ ਜਿਲ੍ਹੇ ਨੂੰ ਫੋਨ ਕੀਤਾ ਤਾਂ ਸਾਨੂੰ ਦੱਸਿਆ ਗਿਆ ਪਰ ਅਸੀਂ ਸਾਰੇ ਇੱਥੇ ਆਏ ਮੌਕੇ ਤੇ ਇੱਦਾ ਦੋ ਚੌਕੀਦਾਰ ਵੀ ਸਾਡੇ ਕੋਲ ਤੇ ਮੌਜੂਦਾ ਪਰ ਉਹਨਾਂ ਨੂੰ ਰਾਤ ਪਤਾ ਨਹੀਂ ਲੱਗਿਆ ਕਿ ਕਿਸਲੇ ਕੱਢ ਕੇ ਲੈ ਗਏ ਉਹ ਆਏ ਪਹਿਲੇ ਉਹਨਾਂ ਨੇ ਪੈਲੇਸ ਦਾ ਗੇਟ ਦਾ ਤਾਲਾ ਤੋੜਿਆ ਫਿਰ ਗੱਡੀ ਅੰਦਰ ਲਿਆਂਦੀ ਤੇ ਕੰਧ ਤੋੜੀ ਫਿਰ ਰੋਸ਼ਨਦਾਨ ਉੱਪਰ ਉੱਪਰ ਰੋਸ਼ਨਦਾਨ ਤੋਂ ਚੜ ਕੇ ਅੰਦਰ ਬੜੇ ਅੰਦਰ ਗੋਦਾਮ ਦਾ ਉਹਨਾਂ ਨੇ ਤਾਲਾ ਤੋੜਿਆ ਫਿਰ ਖੋ ਬੋਰੀਆਂ ਚੁੱਕ ਕੇ ਲੈ ਗਿਆ ਆ ਲਗਭਗ 108 ਤੋਂ 110 ਦੇ ਵਿੱਚ ਵਿੱਚ ਕਿੰਨਾ ਨੁਕਸਾਨ ਆ ਟੋਟਲ ਇਹ ਵਾਹਾਂ ਚ ਲਾਈਏ ਤੇ ਕੋਈ 2 ਕੁ ਲੱਖ ਰੁਪਏ ਲਗ ਤੱਕ ਇਹ ਨੁਕਸਾਨ ਹੋ ਗਿਆ ਹੈ ਇਹ ਪਾਈ ਕੋਈ ਪੁਲਿਸ ਪਾਰਟੀ ਆਈ ਉਹ ਸਾਰੇ ਪੁਲਿਸ ਵਾਲੇ ਆਏ ਸਾਰੇ ਐਸਐਸਓ ਸਾਰੇ ਦੇਖ ਕੇ ਗਿਆ ਸੀ ਆਈਡੀਆ ਵਾਲੇ ਵੀ ਆਏ ਦੇ ਸੀ ਐਸਐਸਓ ਸਾਹਿਬ ਨਾਲ ਵੀ ਗੱਲ ਹੋ ਗਈ ਆ ਉਹ ਇਲੈਕਸ਼ਨ ਡਿਊਟੀ ਤੇ ਭੁਲਾਣ ਵਾਲੇ ਹੋ ਗਏ ਬਾਕੀ ਸਾਰਿਆਂ ਨੂੰ ਦਰਖਾਸਤਾਂ ਲਿਖਤੀ ਦੇ ਦਿੱਤੀ ਉਹਨਾਂ ਨੂੰ ਇਸ ਬਾਰੇ ਮਸਲੇ ਤੇ ਦਸਤਾਉਨਾਂ ਨੂੰ ਆਪਣੇ ਵਿਭਾਗ ਨੂੰ ਵੀ ਸੂਚਿਤ ਕਰਤਾ ਹਾਂਜੀ ਹਾਂਜੀ ਕਰਤਾ ਜੀ ਸਵੇਰੇ ਉਸੇ ਟਾਈਮ ਆਪਣੇ ਮੇਰੇ ਡੀਐਮ ਸਾਹਿਬ ਨੂੰ ਉਹਨਾਂ ਨੂੰ ਇਨਫੋਰਮ ਕਰਤਾ ਸੀ